ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਇਹ ਚਲਤ ਦਿਖਾਇਆ। ਇੱਕ ਤਮਾਸ਼ਾ ਜੋ ਸੰਸਾਰ ਦੇ ਵਿੱਚ ਪ੍ਰਬਲ ਹੈ, ਖਾਸਾ ਪਸਰਿਆ ਹੋਇਆ ਹੈ, ਜਿਸ ਵੱਲ ਸਾਡਾ ਅਕਸਰ ਹੀ ਧਿਆਨ ਨਹੀਂ ਜਾਂਦਾ। ਗੁਰੂ ਉਸ ਤਮਾਸ਼ੇ ਵੱਲ ਸਾਡਾ ਧਿਆਨ ਲੈ ਕੇ ਜਾਂਦਾ ਹੈ। ਗੁਰੂ ਅਰਜਨ ਸਾਹਿਬ ਦੇ ਗੁਰੂ ਨੇ ਵੀ ਉਹਨਾਂ ਦਾ ਧਿਆਨ ਉਸ ਤਮਾਸ਼ੇ ਵੱਲ ਦਵਾਇਆ ਤਾਂ ਗੁਰੂ ਸਾਹਿਬ ਆਪਣੇ ਗੁਰੂ ਤੋਂ ਬਲਿਹਾਰੇ ਗਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਗੁਰਬਾਣੀ ਸਾਡਾ ਧਿਆਨ ਉਸ ਤਮਾਸ਼ੇ ਵੱਲ ਲੈ ਕੇ ਜਾਂਦੀ ਹੈ। ਅਸੀਂ ਗੁਰਬਾਣੀ ਤੋਂ ਕੁਰਬਾਨ ਜਾਈਏ। ਉਹ ਤਮਾਸ਼ਾ ਕਿਹੜਾ ਹੈ, ਇਹ ਆਪਾਂ ਜਾਣਦੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 673ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚੋਂ। ਧਨਾਸਰੀ ਮਹਿਲਾ ਪੰਜਵਾਂ। ਜਿਹ ਕਰਨੀ ਹੋਵੈ ਸ਼ਰਮਿੰਦਾ, ਇਹਾ ਕਮਾਨੀ ਰੀਤ। ਸੰਤ ਕੀ ਨਿੰਦਾ ਸਾਕਤ ਕੀ ਪੂਜਾ, ਐਸੀ ਦ੍ਰਿੜੀ ਵਿਪਰੀਤ। ਜਿਹ ਕਰਨੀ ਹੋਵੈ ਸ਼ਰਮਿੰਦਾ, ਕਿ ਪਰਲੋਕ ਦੇ ਵੇਲੇ ਕਿ ਤੂੰ ਹੁਣ ਐਸੀ ਕਰਨੀ ਕਰਦਾ ਪਿਆ ਹੈ, ਜਦੋਂ ਇਹਦੇ ਨਤੀਜੇ ਆਉਣੇ ਆ ਉਦੋਂ ਤੂੰ ਸ਼ਰਮਿੰਦਾ ਹੋਏਗਾ। ਆਪਾਂ ਸਭ ਜਾਣਦੇ ਹਾਂ ਕਿ ਜੋ ਅਸੀਂ ਬੀਜਾਂਗੇ ਉਹੀ ਵੱਢਾਂਗੇ, ਜਿੱਦਾਂ ਦੇ ਕਰਮ ਕਰਾਂਗੇ ਉੱਦਾਂ ਦੇ ਸਾਨੂੰ ਨਤੀਜੇ ਮਿਲਣਗੇ। ਜਿਸ ਤਰ੍ਹਾਂ ਦੇ ਅਸੀਂ ਫੈਸਲੇ ਲਵਾਂਗੇ ਉੱਦਾਂ ਦੇ ਸਾਨੂੰ ਫਲ ਮਿਲਣਗੇ। ਤੇ ਮਨੁੱਖ ਬਹੁਤਾ ਕਰਕੇ ਐਸੀ ਕਰਨੀ ਦੇ ਵਿੱਚ ਰੁੱਝਿਆ ਹੈ ਕਿ ਜਿਹਦੇ ਜਦੋਂ ਨਤੀਜੇ ਮਿਲਣਗੇ ਉਦੋਂ ਉਹ ਸ਼ਰਮਿੰਦਾ ਹੋਏਗਾ। ਜਿਹ ਕਰਨੀ ਹੋਵੈ ਸ਼ਰਮਿੰਦਾ, ਇਹਾ ਕਮਾਨੀ ਰੀਤ। ਉਦਾਹਰਣ ਦੇ ਤੌਰ ਤੇ ਐਸੀ ਕਿਹੜੀ ਕਰਨੀ ਹੈ ਜਿਹੜੀ ਮਨੁੱਖ ਆਮ ਤੌਰ ਤੇ ਕਰਦਾ ਪਿਆ? ਸੰਤ ਕੀ ਨਿੰਦਾ ਸਾਕਤ ਕੀ ਪੂਜਾ। ਜੋ ਸੰਤ ਜਨ ਹਨ, ਜਿਹੜੇ ਸੱਚੇ ਸੰਤ ਜਨ ਹਨ, ਅਖੌਤੀ ਸੰਤ ਨਹੀਂ, ਸੱਚੇ ਸੰਤ ਜਿਹੜੇ ਨੇ, ਕਿ ਉਹਨਾਂ ਦੀ ਤੂੰ ਨਿੰਦਾ ਕਰਦਾ ਫਿਰਦਾ, ਤੇ ਜਿਹੜੇ ਪ੍ਰਮਾਤਮਾ ਨਾਲੋਂ ਟੁੱਟੇ ਹੋਏ ਐ ਉਹਨਾਂ ਦੀ ਤੂੰ ਪੂਜਾ ਕਰਦਾ, ਉਹਨਾਂ ਦੀ ਆਓ ਭਗਤ ਕਰਦਾ, ਆਦਰ ਸਤਿਕਾਰ ਕਰਦਾ। ਕਿਉਂ? ਕਿਉਂਕਿ ਉਹਨਾਂ ਨਾਲ ਤੈਨੂੰ ਗੌਂ ਹੈ।
ਉਹਨਾਂ ਤੱਕ ਤੈਨੂੰ ਮਤਲਬ ਹੈ ਕਿ ਇਹਦਾ ਮੈਂ ਆਦਰ ਸਤਿਕਾਰ ਕਰਾਂ ਤਾਂ ਸ਼ਾਇਦ ਇਹਦੇ ਤੋਂ ਮੈਨੂੰ ਕੁਝ ਮਿਲ ਜੇ, ਕੋਈ ਰੁਤਬਾ ਮਿਲ ਜੇ, ਕੋਈ ਮਾਇਕ ਪਦਾਰਥ ਮਿਲ ਜੇ। ਸੰਤਾਂ ਤੋਂ ਤੇ ਸਿੱਖਿਆ ਹੀ ਮਿਲਣੀ ਹੈ, ਤੇ ਉਹ ਸਿੱਖਿਆ ਜਿਹੜਾ ਸੱਚਾ ਸੰਤ ਹੈ ਉਹਨੇ ਉਹ ਸਿੱਖਿਆ ਦੇਣੀ ਹੈ ਜਿਹੜੀ ਇਸ ਮਾਇਕ ਸੰਸਾਰ ਨਾਲੋਂ ਤੁਹਾਨੂੰ ਤੋੜੇਗੀ। ਸੱਚੇ ਸੰਤ ਨੇ ਤੁਹਾਨੂੰ ਕਦੇ ਐਸੀ ਸਿੱਖਿਆ ਨਹੀਂ ਦੇਣੀ ਕਿ ਵੱਧ ਤੋਂ ਵੱਧ ਮਿਹਨਤ ਕਰਕੇ ਵੱਧ ਤੋਂ ਵੱਧ ਤਰੱਕੀਆਂ ਕਰੋ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਦੁਨਿਆਵੀ ਤਰੱਕੀਆਂ ਮਾਨਸਿਕ ਅਸ਼ਾਂਤੀ ਦਾ ਕਾਰਨ ਹੀ ਬਣਦੀਆਂ। ਤੇ ਅੱਜ ਦੇ ਸਮੇਂ 'ਚ ਇਹ ਪਸਾਰਾ ਇੰਨਾ ਪਸਰ ਚੁੱਕਿਆ ਹੈ ਕਿ ਸਾਡਾ ਇਹ ਗੱਲ ਕਰਨਾ ਵੀ ਬੇਵਕੂਫੀ ਲੱਗਦੀ ਹੈ। ਜਦੋਂ ਅਸੀਂ ਕਹਿੰਦੇ ਹਾਂ ਕਿ ਇਹ ਦੁਨਿਆਵੀ ਤਰੱਕੀਆਂ ਮਾਨਸਿਕ ਅਸ਼ਾਂਤੀ ਦਾ ਕਾਰਨ ਬਣਦੀਆਂ, ਤਾਂ ਇੰਜ ਲੱਗਦਾ ਕਿ ਅਸੀਂ ਕੋਈ ਗੱਪਾਂ ਮਾਰ ਰਹੇ ਹਾਂ, ਕਿ ਅਸੀਂ ਬੇਤੁਕੀਆਂ ਗੱਲਾਂ ਕਰ ਰਹੇ ਹਾਂ। ਪਰ ਫਿਰ ਜੇ ਮੈਂ ਇਹ ਆਖਾਂ ਕਿ ਲਿਆਓ ਕੋਈ ਬੰਦਾ ਜਿਹਨੇ ਇਸ ਦੁਨਿਆਵੀ ਸੰਸਾਰ ਦੇ ਵਿੱਚ ਤਰੱਕੀ ਬਹੁਤ ਕਰ ਲਈ, ਰੁਤਬੇ ਹਾਸਲ ਕਰ ਲਏ, ਧਨ ਪਦਾਰਥ ਜਾਇਦਾਦਾਂ ਹਾਸਲ ਕਰ ਲਈਆਂ, ਤੇ ਉਹ ਬੰਦਾ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੇ ਕਿ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਤੇ ਕਿਸੇ ਤਰ੍ਹਾਂ ਦੀ ਕੋਈ ਅਸ਼ਾਂਤੀ ਨਹੀਂ, ਕਿ ਮੇਰਾ ਮਨ ਬਹੁਤ ਸ਼ਾਂਤ ਹੈ, ਮੈਂ ਸਭ ਪਾਸਿਓਂ ਸੁਰਖਰੂ ਹਾਂ ਤੇ ਆਨੰਦਿਤ ਹਾਂ। ਫਿਰ ਅਸੀਂ ਮੰਨ ਸਕਦੇ ਹਾਂ ਕਿ ਇਹ ਦੁਨਿਆਵੀ ਤਰੱਕੀਆਂ ਅਸ਼ਾਂਤੀ ਨਹੀਂ ਦਿੰਦੀਆਂ। ਪਰ ਮੈਨੂੰ ਪੂਰੀ ਸ਼ੰਕਾ ਹੈ ਕਿ ਐਸਾ ਇਨਸਾਨ ਲੱਭਣਾ ਨਹੀਂ ਜਿਹੜਾ ਦੁਨਿਆਵੀ ਤਰੱਕੀਆਂ ਦੀ ਵਾਹਵਾਹੀ ਵੀ ਕਰਦਾ ਹੋਵੇ ਤੇ ਸ਼ਾਂਤ ਅਤੇ ਆਨੰਦਿਤ ਵੀ ਹੋਵੇ। ਹਾਂ, ਐਸੇ ਇਨਸਾਨ ਜ਼ਰੂਰ ਹੋ ਸਕਦੇ ਹੈ ਜਿਨ੍ਹਾਂ ਨੇ ਦੁਨਿਆਵੀ ਤੌਰ ਤੇ ਤਰੱਕੀਆਂ ਹਾਸਲ ਤੇ ਜ਼ਰੂਰ ਕੀਤੀਆਂ, ਪਰ ਉਹਨਾਂ ਤਰੱਕੀਆਂ ਦੇ ਨਾਲ ਉਹਨਾਂ ਦਾ ਮੋਹ ਕੋਈ ਨਹੀਂ, ਕਿ ਉਹਨਾਂ ਨੇ ਆਪਣੇ ਕਾਰੋਬਾਰ ਰੱਬ ਆਸਰੇ ਛੱਡੇ ਹੈ। ਉਹ ਕੋਈ ਬਹੁਤਾ ਤੜਫੜਾਉਂਦੇ ਨਹੀਂ, ਬਹੁਤੇ ਹੱਥ ਪੈਰ ਨਹੀਂ ਮਾਰਦੇ ਕਿ ਉਹਨਾਂ ਦਾ ਕਾਰੋਬਾਰ ਵਧੇ ਫੁੱਲੇ। ਉਹ ਪਰਮਾਤਮਾ ਦੀ ਕਿਰਪਾ ਨਾਲ ਹੀ ਜੇ ਵਧੀ ਫੁੱਲੀ ਜਾਂਦਾ ਤੇ ਵਧੀ ਫੁੱਲੀ ਜਾਂਦਾ, ਪਰ ਉਹ ਇਨਸਾਨ ਸੁਰਖਰੂ ਹੈ। ਐਸੇ ਇਨਸਾਨ ਦੁਨਿਆਵੀ ਤਰੱਕੀਆਂ ਦੇ ਮਾਲਕ ਵੀ ਹੋ ਸਕਦੇ ਹੈ ਤੇ ਸ਼ਾਂਤ ਤੇ ਆਨੰਦਿਤ ਵੀ ਹੋ ਸਕਦੇ ਹੈ। ਪਰ ਵਧੇਰੇ ਕਰਕੇ ਲੋਕਾਈ ਐਸੀ ਹੈ ਕਿ ਉਹ ਅਸ਼ਾਂਤ ਹੈ, ਚਿੰਤਿਤ ਹੈ, ਡਰ ਦੇ ਵਿੱਚ ਹੈ। ਕਿਉਂ? ਕਿਉਂਕਿ ਸੰਤ ਕੀ ਨਿੰਦਾ ਕਰਦੀ ਹੈ ਤੇ ਸਾਕਤ ਕੀ ਪੂਜਾ ਕਰਦੀ ਹੈ। ਐਸੀ ਉਹਦੀ ਬੁੱਧੀ ਵਿਪਰੀਤ ਹੋ ਗਈ ਹੈ। ਮਾਇਆ ਮੋਹ ਭੂਲੋ ਅਵਰਹੀਤ, ਹਰ ਚੰਦਿਉਰੀ ਬਨ ਹਰ ਪਾਤ ਰੇ, ਇਹ ਹੈ ਤੁਹਾਰੋ ਬੀਤ ਰਹਾਉ। ਮਾਇਆ ਦੇ ਮੋਹ 'ਚ ਫਸ ਕੇ ਭਾਈ ਤੂੰ ਕੁਰਾਹੇ ਪੈ ਗਿਆ, ਪਰਮਾਤਮਾ ਨੂੰ ਛੱਡ ਕੇ ਹੋਰ ਦੇ ਪਿਆਰ 'ਚ ਪੈ ਰਿਹਾ ਹੈ, ਤੇ ਉਸ ਪਰਮਾਤਮਾ ਤੋਂ ਬਿਨਾਂ ਤੇਰੀ ਇੰਨੀ ਕੀ ਪਾਇਆ ਜਿਵੇਂ ਜੰਗਲ ਦੇ ਹਰੇ ਪੱਤਿਆਂ ਦੀ ਜਾਂ ਫਿਰ ਜਿੰਨੀ ਹਵਾਈ ਕਿਲਿਆਂ ਦੀ। ਆਪਣੇ ਮਨ ਦੇ ਵਿੱਚ ਜਦੋਂ ਤੁਸੀਂ ਬਿਉਂਤਾ ਬੁਣ ਰਹੇ ਹੁੰਦੇ ਹੋ ਤਾਂ ਬੜੀਆਂ ਵਧੀਆ ਲੱਗਦੀਆਂ ਕਿ ਮੈਂ ਇਹ ਹਾਸਲ ਕਰ ਲਿਆ, ਕਿ ਇੰਜ ਇੰਜ ਮੈਂ ਐ ਐ ਕਰੂੰਗਾ ਤਾਂ ਆ ਆ ਮੈਂ ਹਾਸਲ ਕਰ ਲੂੰਗਾ। ਪਰ ਜਦੋਂ ਅਸਲੀਅਤ ਦੇ ਵਿੱਚ ਉਹਨਾਂ ਵਿਉਂਤਾਂ ਨੂੰ ਸਿਰੇ ਚੜਾਉਣ ਦਾ ਟਾਈਮ ਆਉਂਦਾ ਤਾਂ ਬੜੀ ਛੇਤੀ ਉਹ ਖਿੱਲਰ ਜਾਂਦੀਆਂ। ਉਹ ਹਵਾਈ ਕਿਲੇ ਜਿਹੜੇ ਤੁਸੀਂ ਉਸਾਰੇ ਹੁੰਦੇ ਆ, ਉਹ ਢਹਿ ਢੇਰੀ ਹੋ ਜਾਂਦੇ ਆ। ਜੰਗਲ ਦੇ ਹਰੇ ਪੱਤੇ ਆ, ਉਦੋਂ ਤੱਕ ਹਰੇ ਆ ਜਦੋਂ ਤੱਕ ਦਰਖਤ ਦੇ ਨਾਲ ਲੱਗੇ ਆ, ਜਦੋਂ ਟੁੱਟੇ ਸੁੱਕ ਕੇ ਚੂਰ ਚੂਰ ਹੋ ਜਾਂਦੇ ਆ। ਇੰਨੀ ਕੀ ਸਾਡੀ ਪਾਇਆ, ਇੰਨੀ ਕੀ ਮਨੁੱਖ ਦੀ ਪਾਇਆ ਹੈ ਉਸ ਪਰਮਾਤਮਾ ਦੇ ਅੱਗੇ। ਜਦ ਤੱਕ ਉਹ ਚਾਹੁੰਦਾ ਹੈ ਕਿ ਤੁਸੀਂ ਸਹੀ ਸਲਾਮਤ ਰਹੋ, ਉਦੋਂ ਤੱਕ ਤੁਸੀਂ ਸਹੀ ਸਲਾਮਤ ਰਹੋਗੇ। ਜਿਸ ਦਿਨ ਉਸਨੇ ਸੋਚ ਲਿਆ ਕਿ ਤੁਹਾਨੂੰ ਤਹਿਸ ਨਹਿਸ ਕਰਨਾ ਹੈ, ਤੁਹਾਡਾ ਕੋਈ ਵੀ ਫੈਸਲਾ, ਤੁਹਾਡਾ ਕੋਈ ਵੀ ਕਾਰਜ ਫਿਰ ਤੁਹਾਨੂੰ ਤਹਿਸ ਨਹਿਸ ਹੋਣ ਤੋਂ ਬਚਾ ਨਹੀਂ ਸਕਦਾ। ਚੰਦਨ ਲੇਪ ਹੋਤ ਦੇਹ ਕੋ, ਸੁਖ ਗਰਦਬ ਭਸਮ ਸੰਗੀਤ। ਅੰਮ੍ਰਿਤ ਸੰਗ ਨਾਹਿ ਰੁਚ ਆਵਤ, ਬਿਖੈ ਠਗੌਰੀ ਪ੍ਰੀਤ। ਹੁਣ ਗਧਾ ਹੈ, ਖੋਤਾ ਹੈ, ਉਹ ਮਿੱਟੀ ਦੇ ਵਿੱਚ ਲਿਟਦਾ ਹੈ ਤੇ ਸੁੱਖ ਪ੍ਰਾਪਤ ਕਰਦਾ ਹੈ। ਸਾਨੂੰ ਇੰਜ ਲੱਗਦਾ ਹੈ ਕਿ ਉਹ ਗਲਤ ਕਰ ਰਿਹਾ, ਕਿ ਮਿੱਟੀ 'ਚ ਲਿਟ ਕੇ ਸੁੱਖ ਕਿਵੇਂ ਪ੍ਰਾਪਤ ਕਰਿਆ ਜਾ ਸਕਦਾ ਹੈ। ਉਹਦੇ ਲਈ ਉਹੀ ਸੁੱਖ ਹੈ। ਹੁਣ ਉਹਦੀ ਬਿਰਤੀ ਉੱਦਾਂ ਦੀ ਹੈ, ਉਹਨੂੰ ਸ਼ਾਇਦ ਅਸਲ ਸੁੱਖ ਦਾ ਨਹੀਂ ਪਤਾ। ਹੁਣ ਉਹਦੇ ਤੇ ਚੰਦਨ ਦਾ ਲੇਪ ਲਾਤਾ ਜਾਵੇ, ਉਹਨੂੰ ਪਸੰਦ ਨਹੀਂ ਆਉਣਾ। ਇਸੇ ਤਰ੍ਹਾਂ ਹੀ ਮਨੁੱਖ ਜਿਹੜਾ ਹੈ ਉਹ ਮਾਇਆ ਦੇ ਵਿੱਚ ਹੀ ਲਿਪਟਿਆ ਰਹਿੰਦਾ ਹੈ, ਮਾਇਕ ਪਦਾਰਥਾਂ 'ਚੋਂ ਖੁਸ਼ੀਆਂ ਲੱਭਦਾ ਰਹਿੰਦਾ। ਉਹਨੂੰ ਲੱਗਦਾ ਕਿ ਖੁਸ਼ੀਆਂ ਤਾਂ ਇੱਥੇ ਹੀ ਆ, ਕਿਉਂਕਿ ਉਹਨੇ ਅਸਲ ਆਨੰਦ ਜਿਹੜਾ ਪ੍ਰਮਾਤਮਾ ਦੇ ਨਾਮ ਦੇ ਵਿੱਚ ਜੁੜਨ ਤੇ ਹਾਸਲ ਹੁੰਦਾ ਉਹ ਹਾਸਲ ਕੀਤਾ ਨਹੀਂ ਹੁੰਦਾ, ਉਹਦਾ ਸਵਾਦ ਮਾਣਿਆ ਨਹੀਂ ਹੁੰਦਾ। ਉੱਤਮ ਸੰਤ ਭਲੇ ਸੰਜੋਗੀ, ਇਸ ਜੁਗ ਮਹਿ ਪਵਿੱਤ ਪੁਨੀਤ। ਜਾਤ ਅਕਾਰਥ ਜਨਮ ਪਦਾਰਥ, ਕਾਚ ਬਾਦਰੈ ਜੀਤ। ਹੇ ਭਾਈ, ਉੱਚੇ ਜੀਵਨ ਵਾਲੇ ਸੰਤ ਜਿਹੜੇ ਇਸ ਸੰਸਾਰ ਦੇ ਵਿਕਾਰਾਂ ਵਿੱਚ ਹੀ ਪਵਿੱਤਰ ਰਹਿੰਦੇ ਐ, ਭਲੇ ਸੰਜੋਗਾਂ ਨਾਲ ਹੀ ਮਿਲਦੇ ਐ। Shri Guru Granth Sahib G ਐਸੇ ਸੰਤ ਹਨ। ਦੁਨੀਆ ਤੇ ਭਾਵੇਂ ਕਿੰਨਾ ਹੀ ਵਿਕਾਰਾਂ ਦਾ, ਮਾਇਆ ਦਾ ਪਸਾਰਾ ਪਸਰ ਜਾਏ, ਗੁਰੂ ਸਾਹਿਬ ਕਦੇ ਵੀ ਗੰਧਲੇ ਨਹੀਂ ਹੋ ਸਕਦੇ। ਗੁਰੂ ਦੀ ਗੁਰਬਾਣੀ ਦਾ ਪ੍ਰਚਾਰ ਕਰਨ ਵਾਲੇ ਮੇਰੇ ਵਰਗੇ ਅਨੇਕਾਂ ਆਏ, ਅਨੇਕਾਂ ਗਏ, ਬਥੇਰਿਆਂ ਦੀ ਉਸ ਪਰਮਾਤਮਾ ਨੇ ਕਿਹੜੇ ਵੇਲੇ ਮੱਤ ਮਾਰ ਦਿੱਤੀ ਪਤਾ ਹੀ ਨਹੀਂ ਲੱਗਿਆ। ਚੰਗਾ ਭਲਾ ਗੁਰਬਾਣੀ ਦਾ ਪ੍ਰਚਾਰ ਕਰਦੇ ਕਰਦੇ ਕਿਹੜੇ ਪਾਸੇ ਨੂੰ ਤੁਰ ਪਏ ਤੇ ਕਦੋਂ ਤੁਰ ਪਏ, ਸ਼ਾਇਦ ਉਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਹੋਇਆ। ਬਥੇਰੇ ਗੁਰਬਾਣੀ ਦੇ ਸਿਰ ਤੋਂ ਚੜ੍ਹਤ ਹਾਸਲ ਕਰਕੇ ਪੈਰ ਛੱਡ ਗਏ, ਉਹ ਵੀ ਉਸ ਪਰਮਾਤਮਾ ਦੀ ਰਜ਼ਾ ਅਧੀਨ ਉਹਨਾਂ ਦੀ ਮੱਤ ਮਾਰੀ ਗਈ। ਅਸੀਂ ਹਮੇਸ਼ਾ ਉਸ ਪਰਮਾਤਮਾ ਦੇ ਡਰ ਅਦਬ ਦੇ ਵਿੱਚ ਰਹਿ ਕੇ ਗੱਲ ਕਰਦੇ ਹਾਂ। ਬਹੁਤ ਪਹਿਲਾਂ ਹੀ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਜੀਵਨ ਚੰਗਾ ਭਲਾ ਚੱਲਦਾ ਚੱਲਦਾ ਕਦੋਂ ਰੁਕ ਜਾਵੇ, ਉਸ ਪਰਮਾਤਮਾ ਦਾ ਵਾਰ ਕਦੋਂ ਹੋ ਜਾਵੇ, ਕੁਝ ਪਤਾ ਨਹੀਂ। ਅੱਜ ਉਸੇ ਪਰਮਾਤਮਾ ਦੀ ਬਖਸ਼ੀ ਹੋਈ ਸੁਮੱਤ ਹੈ ਜਿਸ ਦੇ ਸਿੱਟੇ ਵਜੋਂ ਗੁਰਬਾਣੀ ਦੇ ਨਾਲ ਜੁੜੇ ਵੀ ਹਾਂ, ਗੁਰਬਾਣੀ ਨੂੰ ਲੋਕਾਂ ਤੱਕ ਲੈ ਕੇ ਵੀ ਜਾ ਰਹੇ ਹਾਂ। ਕੱਲ੍ਹ ਦਾ ਕੀ ਪਤਾ, ਸਾਡੇ ਆਪਣੇ ਹੱਥ ਵੱਸ ਥੋੜ੍ਹੀ ਹੈ। ਮਨੁੱਖ ਦੇ ਜੇ ਹੱਥ ਵੱਸ ਹੋਵੇ ਤਾਂ ਉਹ ਕਦੇ ਵੀ ਕੋਈ ਗਲਤ ਕਾਰਜ ਨਾ ਕਰੇ। ਅੱਜ ਮੈਂ ਆਪਣੇ ਜੀਵਨ ਤੇ ਝਾਤ ਮਾਰ ਕੇ ਕਹਿ ਸਕਦਾ ਕਿ ਮੈਂ ਜ਼ਿੰਦਗੀ 'ਚ ਕਦੇ ਕੋਈ ਗਲਤ ਕੰਮ ਕਰ ਹੀ ਨਹੀਂ ਸਕਦਾ, ਪਰ ਜਦੋਂ ਉਹਨੇ ਕਰਵਾਉਣਾ ਹੋਇਆ ਤਾਂ ਉਹਨੂੰ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ ਪੈਣੀ। ਉਹਨੇ ਮੱਤ ਹੀ ਐਸੀ ਮਾਰਨੀ ਹੈ ਕਿ ਮਨੁੱਖ ਦੇ ਨਾ ਚਾਹੁੰਦੇ ਹੋਏ ਵੀ ਗਲਤ ਕੰਮ ਹੋ ਜਾਣੇ। ਸੋ ਤੁਸੀਂ ਇੱਕ ਗੱਲ ਚੇਤੇ ਰੱਖਣੀ ਹੈ ਕਿ ਗੁਰਬਾਣੀ ਦਾ ਪ੍ਰਚਾਰ ਕਰਨ ਵਾਲੇ ਮੇਰੇ ਵਰਗੇ ਗੰਧਲੇ ਹੋ ਸਕਦੇ ਹੈ, ਮੇਰੇ ਵਰਗਿਆਂ ਦੀ ਮੱਤ ਵੱਜ ਸਕਦੀ ਹੈ, ਪਰ Shri Guru Granth Sahib Ji ਰਹਿੰਦੀ ਦੁਨੀਆ ਤੱਕ ਜਿਉਂ ਦੀ ਤਿਉਂ ਅਟੱਲ ਹੀ ਰਹਿਣਗੇ। ਸੰਸਾਰ ਦੇ ਵਿੱਚ ਕਿੰਨਾ ਵੀ ਗੰਧਲਾਪਣ ਫੈਲ ਜਾਵੇ, ਕਿੰਨਾ ਵੀ ਮਾਇਆ ਦਾ ਵਿਕਾਰਾਂ ਦਾ ਪਸਾਰਾ ਫੈਲ ਜਾਵੇ, ਗੁਰੂ ਸਾਹਿਬ ਸਦਾ ਹੀ ਇਸੇ ਤਰੀਕੇ ਪਵਿੱਤਰ ਰਹਿਣਗੇ। ਤੇ ਐਸੇ ਸੰਤ ਜਿਹੜੇ ਗੰਧਲੇਪਣ ਦੇ ਵਿੱਚ ਵੀ ਪਵਿੱਤਰ ਰਹਿੰਦੇ ਆ, ਸੰਜੋਗਾਂ ਦੇ ਨਾਲ ਮਿਲਦੇ ਆ। ਉੱਤਮ ਸੰਤ ਭਲੇ ਸੰਜੋਗੀ ਇਸ ਜੁਗ ਮਹਿ ਪਵਿੱਤ ਪੁਨੀਤ। ਇਹਨਾਂ ਦੀ ਸੰਗਤ ਤੋਂ ਵਾਂਝਿਆਂ ਰਹਿ ਕੇ ਹੇ ਭਾਈ ਤੇਰਾ ਕੀਮਤੀ ਮਨੁੱਖਾ ਜਨਮ ਵਿਅਰਥ ਜਾ ਰਿਹਾ ਹੈ, ਕੱਚ ਦੇ ਵੱਟੇ ਜਿੱਤਿਆ ਜਾ ਰਿਹਾ ਹੈ। ਜਨਮ ਜਨਮ ਕੇ ਕਿਲ ਵਿਖ ਦੁਖ ਭਾਗੇ, ਗੁਰ ਗਿਆਨ ਅੰਜਨ ਨੇਤਰ ਦੀਤ। ਸਾਧ ਸੰਗ ਇਨ ਦੁਖ ਤੇ ਨਿਕਸਿਓ, ਨਾਨਕ ਏਕ ਪ੍ਰੀਤ। ਹੇ ਨਾਨਕ ਆਖੋ, ਹੇ ਭਾਈ, ਜਿਸ ਮਨੁੱਖ ਦੀਆਂ ਅੱਖਾਂ ਵਿੱਚ ਗੁਰੂ ਨੇ ਆਤਮਿਕ ਜੀਵਨ ਦੀ ਸੂਝ ਵਾਲਾ ਸੁਰਮਾ ਪਾ ਦਿੱਤਾ, ਉਸ ਦੇ ਅਨੇਕਾਂ ਜਨਮਾਂ ਦੇ ਕੀਤੇ ਪਾਪ ਦੂਰ ਹੋ ਗਏ। ਸੰਗਤ ਵਿੱਚ ਟਿਕ ਕੇ ਉਹ ਮਨੁੱਖ ਇਹਨਾਂ ਦੁੱਖਾਂ ਪਾਪਾਂ ਤੋਂ ਬਚ ਨਿਕਲਿਆ। ਉਸਨੇ ਇੱਕ ਪਰਮਾਤਮਾ ਨਾਲ ਪਿਆਰ ਪਾ ਲਿਆ।
ਧਨਾਸਰੀ ਮਹਿਲਾ ਪੰਜਵਾਂ। ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਇਹ ਵਿਸ਼ਰਾਮ ਨਿਧ ਪਾਈ। ਇਹ ਵਾਲਾ ਜੋ ਸ਼ਬਦ ਹੈ, ਇਹਨੂੰ ਵਾਰ-ਵਾਰ ਪੜ੍ਹਿਓ, ਉਦੋਂ ਤੱਕ ਪੜ੍ਹਿਓ ਜਦ ਤੱਕ ਇਹਦਾ ਇੱਕ ਇੱਕ ਅੱਖਰ ਯਾਦ ਹੋ ਜਾਵੇ, ਕਿਉਂਕਿ ਇਹ ਇੱਕ ਅਰਦਾਸ ਬੇਨਤੀ ਹੈ। ਗੁਰੂ ਸਾਹਿਬ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਪਏ ਨੇ। ਇਹ ਅਰਦਾਸ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਜੇ ਇਹਨੂੰ ਸਦਾ ਚੇਤੇ ਵਿੱਚ ਰੱਖੀਏ ਤਾਂ ਪਰਮਾਤਮਾ ਸਾਡੀ ਜ਼ਰੂਰ ਸਹਾਇਤਾ ਕਰ ਸਕਦਾ ਹੈ ਕਿ ਅਸੀਂ ਕਿਸੇ ਗਲਤ ਰਾਹ ਤੇ ਨਹੀਂ ਪਵਾਂਗੇ। ਕੀ ਅਰਦਾਸ ਕਰਦੇ ਨੇ ਗੁਰੂ ਸਾਹਿਬ? ਕਹਿੰਦੇ, ਹੇ ਪ੍ਰਭੂ, ਮਿਹਰ ਕਰ ਕਿ ਪਾਣੀ ਪੱਖਾ ਪੀਸੋ ਸੰਤ ਆਗੈ, ਕਿ ਮੈਂ ਤੇਰੇ ਸੰਤਾਂ ਦੀ ਸੇਵਾ 'ਚ ਰਹਿ ਕੇ ਉਹਨਾਂ ਵਾਸਤੇ ਪਾਣੀ ਢੋਂਦਾ ਰਹਾਂ, ਪੱਖਾ ਝੱਲਦਾ ਰਹਾਂ, ਆਟਾ ਪੀਂਹਦਾ ਰਹਾਂ ਤੇ ਗੁਣ ਗੋਬਿੰਦ ਜਸ ਗਾਈ, ਤੇ ਹੇ ਗੋਬਿੰਦ ਤੇਰੀ ਸਿਫਤ ਸਲਾਹ ਦੇ ਗੁਣ ਗਾਉਂਦਾ ਰਹਾਂ। ਮੇਰਾ ਮਨ ਹਰੇਕ ਸਾਹ ਦੇ ਨਾਲ ਤੇਰਾ ਨਾਮ ਚੇਤੇ ਕਰਦਾ ਰਹੇ, ਮੈਂ ਤੇਰਾ ਇਹ ਨਾਮ ਪ੍ਰਾਪਤ ਕਰ ਲਵਾਂ ਜੋ ਸੁੱਖ ਸ਼ਾਂਤੀ ਦਾ ਖਜ਼ਾਨਾ ਹੈ। ਸਾਸ ਸਾਸ ਮਨ ਨਾਮ ਸਮਾਰੈ, ਇਹ ਵਿਸ਼ਰਾਮ ਨਿਧ ਪਾਈ। ਤੇ ਅਗਲੀਆਂ ਜੋ ਰਹਾਉ ਵਾਲੀਆਂ ਪੰਕਤੀਆਂ ਹਨ, ਜਦੋਂ ਅਸੀਂ ਪੜ੍ਹਨੀਆਂ ਨੇ ਤਾਂ ਤੁਹਾਡੇ ਚੇਤਿਆਂ ਦੇ ਵਿੱਚ ਇਹ ਸ਼ਬਦ ਜ਼ਰੂਰ ਆ ਜਾਣਾ। ਜਿਸ ਟੋਨ ਦੇ ਵਿੱਚ ਇਸ ਸ਼ਬਦ ਨੂੰ ਬਚਪਨ ਤੋਂ ਗ੍ਰਹਿਣ ਕਰਿਆ ਹੈ, ਉਸੇ ਟੋਨ ਦੇ ਵਿੱਚ ਇਹਨਾਂ ਪੰਕਤੀਆਂ ਨੂੰ ਗਾਉਣ ਦੀ ਕੋਸ਼ਿਸ਼ ਕਰਦੇ ਹਾਂ। tum karo daya mere sai, tum karo daya mere sai, tum karo daya mere sai, tum karo daya mere sai. ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। tum karo daya mere sai, tum karo daya mere sai. ਹੇ ਪਰਮਾਤਮਾ, ਹੇ ਮੇਰੇ ਸਾਈਂ, ਮੇਰੇ ਖਸਮ ਪ੍ਰਭੂ, ਮੇਰੇ ਤੇ ਦਇਆ ਕਰ। ਹੇ ਮੇਰੇ ਠਾਕੁਰ, ਮੈਨੂੰ ਇਹੋ ਜਿਹੀ ਅਕਲ ਬਖਸ਼ ਕਿ ਮੈਂ ਸਦਾ ਹੀ ਤੇਰਾ ਨਾਮ ਸਿਮਰਦਾ ਰਹਾਂ। ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨਸ ਜਾਏ ਪਰਮਾਈ। ਆਨੰਦ ਰੂਪ ਰਵਿਓ ਸਭ ਮਧੇ, ਜਤ ਕਤ ਪੇਖੋ ਜਾਈ। ਹੇ ਪ੍ਰਮਾਤਮਾ, ਤੇਰੀ ਕਿਰਪਾ ਨਾਲ ਮੇਰੇ ਅੰਦਰੋਂ ਮਾਇਆ ਦਾ ਮੋਹ ਮੁੱਕ ਜਾਏ, ਅਹੰਕਾਰ ਦੂਰ ਹੋ ਜਾਏ, ਮੇਰੀ ਭਟਕਣਾ ਦਾ ਨਾਸ ਹੋ ਜਾਏ। ਮੈਂ ਜਿੱਥੇ ਕਿੱਥੇ ਜਾ ਕੇ ਵੇਖਾਂ, ਸਭਨਾਂ ਵਿੱਚ ਮੈਨੂੰ ਤੂੰ ਆਨੰਦ ਸਰੂਪ ਹੀ ਵਸਦਾ ਦਿਸੇ। ਤੁਮ ਦਇਆਲ ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੋਸਾਈ। ਕੋਟ ਸੂਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ। ਹੇ ਧਰਤੀ ਦੇ ਖਸਮ, ਤੂੰ ਦਇਆਲ ਹੈ, ਕਿਰਪਾਲ ਹੈ, ਦਇਆ ਦਾ ਖਜ਼ਾਨਾ ਹੈ, ਤੂੰ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਜਦੋਂ ਮੈਂ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਮੂੰਹੋਂ ਤੇਰਾ ਨਾਮ ਉਚਾਰਦਾ ਹਾਂ, ਮੈਨੂੰ ਇਉਂ ਜਾਪਦਾ ਹੈ ਕਿ ਮੈਂ ਰਾਜ ਭਾਗ ਦੇ ਕਰੋੜਾਂ ਸੁੱਖ ਆਨੰਦ ਮਾਣ ਲਏ ਹਨ। ਜਾਪ ਤਾਪ ਭਗਤ ਸਾਹ ਪੂਰੀ, ਜੋ ਪ੍ਰਭ ਕੈ ਮਨ ਭਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ, ਹੈ ਨਾਨਕ ਤ੍ਰਿਪਤ ਅਘਾਈ। ਹੇ ਨਾਨਕ, ਉਹੀ ਜਾਪ ਤਾਪ, ਉਹੀ ਭਗਤੀ ਸਿਰੇ ਚੜ੍ਹੀ ਜਾਣੋ ਜਿਹੜੀ ਪ੍ਰਮਾਤਮਾ ਦੇ ਮਨ ਵਿੱਚ ਪਸੰਦ ਆਉਂਦੀ ਹੈ। ਪ੍ਰਮਾਤਮਾ ਦਾ ਨਾਮ ਜਪਿਆਂ ਸਾਰੀ ਤ੍ਰਿਸ਼ਨਾ ਮੁੱਕ ਜਾਂਦੀ ਹੈ, ਮਾਇਕ ਪਦਾਰਥਾਂ ਵੱਲੋਂ ਪੂਰੇ ਤੌਰ ਤੇ ਰੱਜ ਜਾਈਦਾ। ਇਹ ਗੱਲ ਉੱਥੇ ਹੀ ਜੁੜਦੀ ਹੈ ਤਰੱਕੀਆਂ ਵਾਲੀ ਗੱਲ ਤੇ, ਕਿ ਜਦੋਂ ਅਸੀਂ ਪ੍ਰਮਾਤਮਾ ਦੇ ਨਾਮ ਦਾ ਸਵਾਦ ਚੱਖ ਲਿਆ ਤਾਂ ਇਹ ਦੁਨਿਆਵੀ ਤਰੱਕੀਆਂ ਦੀ ਲਾਲਸਾ ਮਨ ਦੇ ਵਿੱਚੋਂ ਮਿਟ ਜਾਂਦੀ ਹੈ, ਮਾਇਕ ਤੌਰ ਤੇ ਸਾਨੂੰ ਰੱਜ ਆ ਜਾਂਦਾ ਹੈ। ਧਨਾਸਰੀ ਮਹਿਲਾ ਪੰਜਵਾਂ। ਜਿਨ ਕੀਨੇ ਵਸ ਆਪਣਾ ਤ੍ਰੈ ਗੁਣ, ਭਵਨ ਚਤੁਰ ਸੰਸਾਰਾ। ਜਗ ਇਸ਼ਨਾਨ ਤਾਪ ਥਾਨ ਖੰਡੇ, ਕਿਆ ਇਹ ਜੰਤ ਵਿਚਾਰਾ। ਹੇ ਭਾਈ, ਜਿਸ ਮਾਇਆ ਨੇ ਸਾਰੇ ਤ੍ਰੈ ਗੁਣੀ ਸੰਸਾਰ ਨੂੰ, ਸਾਰੇ ਚਾਰ ਕੂਟ ਜਗਤ ਨੂੰ ਆਪਣੇ ਵਸ 'ਚ ਕੀਤਾ ਹੋਇਆ ਹੈ, ਇਹਨੇ ਜੱਗ ਕਰਨ ਵਾਲੇ, ਇਸ਼ਨਾਨ ਕਰਨ ਵਾਲੇ, ਤਪ ਕਰਨ ਵਾਲੇ ਸਾਰੇ ਥਾਂ ਭੰਨ ਕੇ ਰੱਖ ਦਿੱਤੇ ਨੇ। ਭਾਵ ਕਿ ਮਾਇਆ ਨੇ ਐਸੇ ਸਾਰੇ ਥਾਂ ਜਿੱਤ ਲਏ ਨੇ। ਕਿਵੇਂ ਜਿੱਤ ਲਏ ਨੇ? ਕਿ ਲੋਕ ਆਪਦੇ ਜਾਣੇ ਤਾਂ ਜੱਗ ਕਰਦੇ ਆ, ਤੀਰਥ ਇਸ਼ਨਾਨਾਂ ਤੇ ਜਾਂਦੇ ਆ ਇਸ਼ਨਾਨ ਕਰਨ ਕਿ ਸਾਡੇ ਪਾਪ ਧੋਤੇ ਜਾਣਗੇ।
ਤਪ ਕਰਦੇ ਆ ਕਿ ਤਪ ਕੀਤਿਆਂ ਸ਼ਾਇਦ ਸਾਡੇ ਅੰਦਰੋਂ ਮਾਇਆ ਦੀ ਤ੍ਰਿਸ਼ਨਾ ਮਿਟ ਜਾਏਗੀ, ਪਰ ਇਹਨਾਂ ਸਭਨਾਂ ਨੂੰ ਹੀ ਇਸ ਮਾਇਆ ਨੇ ਆਪਣੇ ਵੱਸ ਕੀਤਾ ਹੋਇਆ। ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਅੰਦਰੋਂ ਪਾਪ ਨਹੀਂ ਮਿਟਦੇ, ਮਾਇਕ ਪ੍ਰਵਿਰਤੀ ਨਹੀਂ ਮਿਟਦੀ। ਇਹਨਾਂ ਥਾਵਾਂ ਤੇ ਜਾ ਕੇ ਵੀ ਕੋਈ ਫਰਕ ਨਹੀਂ ਪੈਂਦਾ। ਤਾਂ ਮਾਇਆ ਨੇ ਜਦੋਂ ਐਸੇ ਥਾਂ ਆਪਣੇ ਵੱਸ 'ਚ ਕਰ ਲਏ ਤਾਂ ਜੀਵ ਦੀ ਕੀ ਪਾਇਆ ਹੈ ਕਿ ਉਹਦਾ ਟਾਕਰਾ ਕਰ ਸਕੇ। ਮਾਇਆ ਇੰਨੀ ਤਾਕਤਵਰ ਹੈ, ਇਸੇ ਲਈ ਤੇ ਸਾਰੇ ਸੰਸਾਰ ਨੂੰ ਉਹਨੇ ਵੱਸ 'ਚ ਕੀਤਾ ਹੋਇਆ ਹੈ। ਪਰ ਅਸੀਂ ਇਹ ਚੇਤਾ ਨਾ ਭੁੱਲੀਏ ਕਿ ਉਦੋਂ ਤੱਕ ਜਦੋਂ ਤੱਕ ਉਹ ਪਰਮਾਤਮਾ ਦਾ ਹੁਕਮ ਹੈ ਇਹਦੇ ਲਈ ਕਿ ਇਹ ਸੰਸਾਰ ਨੂੰ ਵੱਸ ਦੇ ਵਿੱਚ ਕਰਕੇ ਰੱਖੇ। ਇਸੇ ਸੰਸਾਰ ਦੇ ਵਿੱਚ ਹੀ ਇਨਸਾਨ ਵਸਦੇ ਨੇ ਜਿਨ੍ਹਾਂ ਤੇ ਉਸ ਪਰਮਾਤਮਾ ਨੇ ਮਿਹਰ ਕੀਤੀ ਹੈ ਤੇ ਉਹਨਾਂ ਨੂੰ ਮਾਇਆ ਦੇ ਚੰਗੁਲ ਚੋਂ ਛੁਡਾ ਲਿਆ। ਪ੍ਰਭ ਕੀ ਓਟ ਗਹੀ ਤਉ ਛੁਟੋ, ਸਾਧ ਪ੍ਰਸਾਦ ਹਰ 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 ਗਾਏ। ਬਿਖੈ ਬਿਆਦ ਤਬ ਹੁਟੋ ਰਹਾਉ। ਹੇ ਭਾਈ, ਜਦੋਂ ਪ੍ਰਮਾਤਮਾ ਨੇ ਮਨੁੱਖ ਤੇ ਮਿਹਰ ਕੀਤੀ ਤੇ ਮਨੁੱਖ ਨੇ ਪ੍ਰਮਾਤਮਾ ਦਾ ਪੱਲਾ ਫੜਿਆ, ਤਦੋਂ ਉਹ ਮਾਇਆ ਦੇ ਪੰਜੇ ਚੋਂ ਬਚ ਗਿਆ। ਜਦੋਂ ਗੁਰੂ ਦੀ ਕਿਰਪਾ ਨਾਲ ਮਨੁੱਖ ਨੇ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਣੇ ਸ਼ੁਰੂ ਕਰ ਦਿੱਤੇ, ਤਦੋਂ ਵਿਕਾਰਾਂ ਦਾ ਰੋਗ ਉਹਦੇ ਅੰਦਰੋਂ ਮਿਟ ਗਿਆ। ਨਾ ਸੁਣੀਐ ਨਾ ਮੁਖ ਤੇ ਬਕੀਐ, ਨਾ ਮੋਹੈ ਉਹ ਡਿਠੀ, ਐਸੀ ਠਗੌਰੀ ਪਾਏ ਭੁਲਾਵੈ, ਮਨ ਸਭ ਕੈ ਲਾਗੈ ਮੀਠੀ। ਹੁਣ ਮਾਇਆ ਦਾ ਤਮਾਸ਼ਾ ਦੇਖੋ ਕਿਸ ਤਰ੍ਹਾਂ ਦਾ। ਨਾ ਤਾਂ ਅਸੀਂ ਇਹਨੂੰ ਸੁਣ ਸਕਦੇ ਹਾਂ, ਨਾ ਹੀ ਇਹ ਮੁਖੋਂ ਕੁਝ ਬੋਲਦੀ ਹੈ ਤੇ ਨਾ ਹੀ ਇਹ ਮੋਹਣੀ ਇਹਨਾਂ ਅੱਖਾਂ ਦੇ ਨਾਲ ਦਿਸਦੀ ਹੈ। ਹੁਣ ਮੰਨ ਲਓ ਤੁਹਾਡਾ ਕਿਸੇ ਬੁਰੀ ਸੰਗਤ ਦੇ ਨਾਲ ਵਾਹ ਪੈ ਜਾਂਦਾ ਕਿਸੇ ਤਰੀਕੇ। ਹੁਣ ਉਹ ਬੁਰੀ ਸੰਗਤ ਤੁਹਾਨੂੰ ਦਿਖ ਵੀ ਰਹੀ ਹੈ, ਉਹਦੇ 'ਚ ਕਿੱਦਾਂ ਦੀਆਂ ਗੱਲਾਂ ਹੋ ਰਹੀਆਂ ਨੇ ਤੁਹਾਨੂੰ ਸੁਣ ਵੀ ਰਹੀਆਂ, ਉਹ ਕੀ ਬੋਲ ਬੋਲਦੇ ਪਏ ਹੈ ਤੁਹਾਨੂੰ ਪਤਾ ਲੱਗ ਰਿਹਾ ਹੈ, ਉਹ ਕੀ ਕਰਦੇ ਪਏ ਹੈ ਤੁਸੀਂ ਦੇਖ ਪਾ ਰਹੇ ਹੋ। ਤਾਂ ਤੁਸੀਂ ਫੈਸਲਾ ਕਰ ਸਕਦੇ ਹੋ ਕਿ ਤੁਸੀਂ ਉੱਥੇ ਰੁਕਣਾ ਕਿ ਉਸ ਮਹਿਫਲ ਨੂੰ, ਉਸ ਬੁਰੀ ਸੰਗਤ ਨੂੰ ਛੱਡ ਕੇ ਚਲੇ ਜਾਣਾ। ਮਾਇਆ ਇੱਕ ਐਸੀ ਬੁਰੀ ਸੰਗਤ ਹੈ ਜਿਹੜੀ ਨਾ ਦਿਸਦੀ ਹੈ ਨਾ ਸੁਣਦੀ ਹੈ। ਇਹ ਗੁੱਝੇ ਤੌਰ ਤੇ ਤੁਹਾਡੀ ਮਾਨਸਿਕਤਾ ਤੇ ਅਸਰ ਕਰੀ ਰੱਖਦੀ ਹੈ। ਇਸੇ ਲਈ ਇਹਦੇ ਚੋਂ ਬਚਣਾ ਔਖਾ ਹੈ। ਇਹ ਮਾਨੋ ਕੋਈ ਐਸੀ ਨਸ਼ੀਲੀ ਚੀਜ਼ ਖਵਾ ਕੇ ਮਨੁੱਖ ਨੂੰ ਕੁਰਾਹੇ ਪਾ ਦਿੰਦੀ ਹੈ ਕਿ ਸਭਨਾਂ ਦੇ ਮਨ 'ਚ ਪਿਆਰੀ ਲੱਗਦੀ ਰਹਿੰਦੀ ਹੈ। ਨਾਲੇ ਇਸ ਮਾਇਕ ਸੰਸਾਰ ਦੇ ਵਿੱਚ ਜੁੜ ਕੇ ਮਨੁੱਖ ਦੁਖੀ ਹੁੰਦਾ ਰਹਿੰਦਾ ਹੈ, ਨਾਲੇ ਇਹਦੇ ਮੋਹ 'ਚ ਪਿਆ ਰਹਿੰਦਾ ਹੈ। ਐਸਾ ਨਸ਼ਾ ਇਸ ਮਾਇਆ ਨੇ ਮਨੁੱਖ ਨੂੰ ਕਰਾਇਆ ਹੋਇਆ।
ਮਾਈ ਬਾਪ ਪੂਤ ਹਿਤ ਭਰਾਤਾ, ਉਨ ਘਰ ਘਰ ਮੇਲਿਓ ਦੂਆ। ਕਿਸ ਹੀ ਵਾਦ ਘਾਟ ਕਿਸ ਹੀ ਪਹਿ, ਸਗਲੇ ਲਰ ਲਰ ਮੂਆ। ਹੁਣ ਮਾਇਆ ਦੇ ਪਸਾਰੇ ਹੋਏ ਇਸ ਪਸਾਰੇ 'ਚ, ਮਾਇਆ ਦੇ ਇਸ ਤਮਾਸ਼ੇ 'ਚ ਕੀ ਹੁੰਦਾ ਹੈ? ਮਾਂ, ਪਿਓ, ਪੁੱਤਰ, ਮਿੱਤਰ, ਭਰਾ, ਇਸ ਮਾਇਆ ਨੇ ਹਰੇਕ ਦੇ ਹਿਰਦੇ 'ਚ ਵਿਤਕਰਾ ਪਾ ਰੱਖਿਆ। ਇਹ ਮਾਇਆ ਕਿਸੇ ਕੋਲ ਬਹੁਤੀ ਹੈ, ਕਿਸੇ ਕੋਲ ਥੋੜ੍ਹੀ ਹੈ, ਤੇ ਇਸੇ ਗੱਲ ਤੋਂ ਸਾਰੇ ਆਪਸ ਦੇ ਵਿੱਚ ਲੜਦੇ ਪਏ ਹੈ। ਜਿਹਦੇ ਕੋਲ ਬਹੁਤੀ ਹੈ ਉਹਦੇ 'ਚ ਹੰਕਾਰ ਆ ਜਾਂਦਾ, ਉਹ ਤੋਂ ਛੋਟਿਆਂ ਨੂੰ ਕੁਝ ਸਮਝਣੋਂ ਹੀ ਹਟ ਜਾਂਦਾ, ਉਹਨਾਂ 'ਤੇ ਤਸ਼ੱਦਦ ਤੱਕ ਕਰਨ ਲੱਗ ਜਾਂਦਾ, ਅਤਿਆਚਾਰ ਕਰਨ ਲੱਗ ਜਾਂਦਾ, ਆਪਣੀਆਂ ਮਨਮਰਜ਼ੀਆਂ ਉਹਨਾਂ 'ਤੇ ਚਲਾਉਣ ਲੱਗ ਜਾਂਦਾ। ਜਿਹਦੇ ਕੋਲੇ ਥੋੜ੍ਹੀ ਹੈ ਉਹ ਚਿੰਤਾ 'ਚ ਹੀ ਘਿਰਿਆ ਰਹਿੰਦਾ ਕਿ ਮੈਂ ਕਿਵੇਂ ਬਹੁਤੀ ਹਾਸਲ ਕਰਾਂ, ਉਹ ਇਸੇ ਵਿਉਂਤਾਂ 'ਚ ਹੀ ਲੱਗਿਆ ਰਹਿੰਦਾ ਤੇ ਇਸੇ ਲੜਾਈ 'ਚ ਹੀ ਇਹ ਸਾਰਾ ਸੰਸਾਰ ਉਲਝਿਆ ਪਿਆ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਇਹ ਚਲਤ ਦਿਖਾਇਆ। ਗੂਜੀ ਪਾਹ ਜਲੈ ਸੰਸਾਰਾ, ਭਗਤ ਨਾ ਵਿਆਪੈ ਮਾਇਆ। ਗੁਰੂ ਸਾਹਿਬ ਕਹਿੰਦੇ ਕਿ ਮੈਂ ਆਪਣੇ ਸਤਿਗੁਰੂ ਤੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ, ਜਿੰਨੇ ਮਾਇਆ ਦਾ ਇਹ ਤਮਾਸ਼ਾ ਮੈਨੂੰ ਦਿਖਾਤਾ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਲਿਹਾਰੇ ਜਾਈਏ, ਕੁਰਬਾਨ ਜਾਈਏ। ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਨੂੰ ਪੜ੍ਹ ਪੜ੍ਹ ਕੇ ਸੰਸਾਰ ਦੀ ਅਸਲੀਅਤ ਨੂੰ ਅਸੀਂ ਜਾਣਦੇ ਪਏ ਹਾਂ। ਇਹ ਮਾਇਆ ਜਿਹੜੀ ਸੁਣੀ ਦੀ ਨਹੀਂ ਤੇ ਦਿਖਦੀ ਨਹੀਂ, ਗੁਰਬਾਣੀ ਸਾਡੀ ਸਹਾਇਤਾ ਕਰ ਰਹੀ ਹੈ ਇਹਨੂੰ ਸੁਣਨ ਦੇ ਵਿੱਚ ਤੇ ਇਹਨੂੰ ਵੇਖਣ ਦੇ ਵਿੱਚ। ਗੁਰਬਾਣੀ ਦੇ ਲੜ ਲੱਗ ਲੱਗ ਕੇ ਸਾਡੀ ਸੋਝੀ ਐਸੀ ਹੋ ਗਈ ਹੈ ਕਿ ਕਦੋਂ ਮਾਇਆ ਸਾਡੀ ਬਿਰਤੀ ਤੇ ਅਸਰ ਪਾਉਣ ਲੱਗਦੀ ਹੈ, ਸਾਨੂੰ ਪਤਾ ਲੱਗਣ ਲੱਗ ਜਾਂਦਾ ਹੈ। ਤੇ ਜਿਵੇਂ ਬੁਰੀ ਸੰਗਤ ਦੇ ਕੋਲੋਂ ਦੂਰ ਜਾਣ ਦਾ ਫੈਸਲਾ ਆਪਣੇ ਹੱਥ 'ਚ ਹੁੰਦਾ ਹੈ, ਉਸੇ ਤਰ੍ਹਾਂ ਫਿਰ ਮਾਇਆ ਦੇ ਚੰਗੁਲ ਤੋਂ ਬਚਣ ਦਾ ਫੈਸਲਾ ਵੀ ਆਪਣੇ ਹੱਥ 'ਚ ਹੋ ਜਾਂਦਾ ਹੈ। ਬਾਕੀ ਹੈ ਤੇ ਉਸ ਪ੍ਰਮਾਤਮਾ ਤੇ ਨਿਰਧਾਰਤ ਕਿ ਉਹਨੇ ਤੁਹਾਨੂੰ ਇਹ ਸੋਝੀ ਕਿੰਨੀ ਕੁ ਬਖਸ਼ਣੀ ਹੈ ਤੇ ਇਹਦੇ ਤੋਂ ਦੂਰ ਜਾਣ ਦੀ ਫਿਰ ਹਿੰਮਤ ਕਿੰਨੀ ਕੁ ਬਖਸ਼ਣੀ ਹੈ। ਪਰ ਗੁਰਬਾਣੀ, ਗੁਰੂ ਇੱਕ ਤਰੀਕਾ ਉਸ ਪ੍ਰਮਾਤਮਾ ਨੇ ਸਾਨੂੰ ਬਖਸ਼ਿਆ ਹੋਇਆ, ਤੇ ਜੇ ਤੁਸੀਂ ਇਹਦੇ ਲੜ ਲੱਗੇ ਹੋ ਤਾਂ ਇਹਦਾ ਮਤਲਬ ਪ੍ਰਮਾਤਮਾ ਦੀ ਕਿਰਪਾ ਤੁਹਾਡੇ ਤੇ ਹੈਗੀ ਹੈ। ਪ੍ਰਮਾਤਮਾ ਚਾਹੁੰਦਾ ਹੈ ਕਿ ਤੁਸੀਂ ਇਸ ਮਾਇਆ ਦੇ ਚੰਗੁਲ ਚੋਂ ਬਚ ਨਿਕਲੋ, ਤੇ ਕਿਵੇਂ ਬਚ ਨਿਕਲਣਾ ਉਸ ਰਸਤੇ ਤੇ ਪ੍ਰਮਾਤਮਾ ਨੇ ਤੁਹਾਨੂੰ ਪਾ ਦਿੱਤਾ।
ਸੋ ਅਸੀਂ ਬਲਿਹਾਰੇ ਜਾਈਏ ਗੁਰਬਾਣੀ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਨ੍ਹਾਂ ਨੇ ਇਹ ਚਲੱਤ, ਇਹ ਤਮਾਸ਼ਾ ਮਾਇਆ ਦਾ ਸਾਨੂੰ ਦਿਖਾਤਾ। ਸਾਨੂੰ ਪਤਾ ਲੱਗ ਗਿਆ ਕਿ ਇਹ ਮਾਇਆ ਜਿਹੜੀ ਹੈ ਲੁਕੀ ਹੋਈ ਅੱਗ ਹੈ, ਜਿਹਦੇ ਨਾਲ ਸਾਰਾ ਜਗਤ ਸੜ ਰਿਹਾ ਹੈ, ਤੇ ਪ੍ਰਮਾਤਮਾ ਦੀ ਭਗਤੀ ਕਰਨ ਵਾਲੇ ਮਨੁੱਖ ਤੇ ਇਹ ਮਾਇਆ ਆਪਣਾ ਜ਼ੋਰ ਨਹੀਂ ਪਾ ਸਕਦੀ। ਸੰਤ ਪ੍ਰਸਾਦ ਮਹਾ ਸੁਖ ਪਾਇਆ, ਸਗਲੇ ਬੰਧਨ ਕਾਟੇ। ਹਰ ਹਰ ਨਾਮ ਨਾਨਕ ਧਨ ਪਾਇਆ, ਆਪਣੇ ਘਰ ਲੈ ਆਇਆ ਖਾਟੇ। ਹੇ ਨਾਨਕ, ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਨੇ ਪ੍ਰਮਾਤਮਾ ਦਾ ਨਾਮ ਧਨ ਲੱਭ ਲਿਆ ਹੈ ਤੇ ਇਹ ਧਨ ਖੱਟ ਕਮਾ ਕੇ ਆਪਣੇ ਹਿਰਦੇ ਘਰ ਵਿੱਚ ਲੈ ਆਂਦਾ ਹੈ, ਉਹ ਮਨੁੱਖ ਬੜਾ ਆਤਮਿਕ ਆਨੰਦ ਮਾਣਦਾ ਹੈ, ਉਹਦੇ ਮਾਇਆ ਵਾਲੇ ਸਾਰੇ ਬੰਧਨ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 673ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਪ੍ਰਮੁੱਖ ਤੌਰ ਤੇ ਅਸੀਂ ਮਾਇਆ ਦੇ ਤਮਾਸ਼ੇ ਬਾਰੇ ਹੀ ਸਿੱਖਿਆ ਹੈ ਕਿ ਕਿਵੇਂ ਮਾਇਆ ਨੇ ਆਪਣਾ ਪਸਾਰਾ ਪਸਾਰਿਆ ਹੋਇਆ ਹੈ, ਕਿਵੇਂ ਇਹ ਅਦ੍ਰਿਸ਼ਟ ਅੱਗ ਦੇ ਨਾਲ ਸਾਰਾ ਜਗਤ ਸੜ ਰਿਹਾ ਹੈ, ਕਿਵੇਂ ਦੁਨਿਆਵੀ ਤਰੱਕੀਆਂ ਸਾਨੂੰ ਮਾਨਸਿਕ ਸ਼ਾਂਤੀ ਤੇ ਆਨੰਦ ਪ੍ਰਾਪਤ ਕਰਨ ਤੋਂ ਅਸਮਰੱਥ ਨੇ, ਤੇ ਜੇ ਅਸੀਂ ਇਹ ਆਨੰਦ ਤੇ ਸ਼ਾਂਤੀ ਹਾਸਲ ਕਰਨੀ ਹੈ ਤਾਂ ਪ੍ਰਮਾਤਮਾ ਦੇ ਨਾਮ ਦੇ ਵਿੱਚ ਜੁੜ ਕੇ ਹੀ ਹਾਸਲ ਕੀਤੀ ਜਾ ਸਕਦੀ ਹੈ, ਮਾਇਆ ਦੇ ਪਸਾਰੇ ਤੋਂ ਦੂਰ ਹੋ ਕੇ। ਤੇ ਦੂਰ ਕਿਵੇਂ ਹੋਣਾ ਹੈ, ਇਹਦਾ ਸੌਖਾ ਤਰੀਕਾ ਤੇ ਪਹਿਲਾ ਕਦਮ ਇਹ ਹੈ ਕਿ ਪਹਿਲਾਂ ਇਹਦੇ ਪਸਾਰੇ ਨੂੰ ਅਸੀਂ ਵੇਖਣ ਲੱਗੀਏ, ਕਿਉਂਕਿ ਅਦ੍ਰਿਸ਼ਟ ਹੈ। ਪਹਿਲਾਂ ਅਸੀਂ ਇਹਨੂੰ ਵੇਖਣ ਲੱਗੀਏ, ਇਹਨੂੰ ਸਮਝਣ ਲੱਗੀਏ, ਮਹਿਸੂਸ ਕਰਨ ਲੱਗੀਏ ਕਿ ਕਿਸ ਵਕਤ ਸਾਡੇ ਤੇ ਇਸ ਮਾਇਆ ਦਾ ਪਸਾਰਾ ਹਾਵੀ ਹੁੰਦਾ ਹੈ, ਤੇ ਫਿਰ ਹੌਲੀ ਹੌਲੀ ਉਸ ਪਸਾਰੇ ਤੋਂ ਦੂਰ ਜਾਣ ਦੀਆਂ ਕੋਸ਼ਿਸ਼ਾਂ ਕਰੀਏ। ਸਾਡੀਆਂ ਕੋਸ਼ਿਸ਼ਾਂ ਨੂੰ ਉਹ ਪ੍ਰਮਾਤਮਾ ਬੂਰ ਪਾਵੇ। ਇਸੇ ਅਰਦਾਸ ਬੇਨਤੀ ਦੇ ਨਾਲ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।